ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਪਹੁੰਚੇ ਹਾਂ ਜੀ ਜੇਠੂ ਕੇ, ਘਰ ਦੀ ਲੋਕਲ ਵੀਡੀਓ ਹੈ ਜੀ। ਦੋ ਆਪਾਂ ਜਾਨਵਰ ਲੈ ਕੇ ਆਏ, ਇੱਕ ਜਰਸੀ ਕ੍ਰਾਸ ਆ, ਇੱਕ ਪਿਓਰ ਜਰਸੀ ਹੈ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਵੀਰੇ ਇੱਥੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂਜੀ ਬਾਈ।
ਇੱਧਰ ਨੂੰ ਹੋ ਜਾਓ ਮਾੜਾ ਜਿਹਾ ਤੇ ਨਾਮ ਐਡਰੈਸ ਬੋਲੋ ਜੀ।
ਨਾਮ ਸਗਨਦੀਪ ਸਿੰਘ ਜੀ, ਪਿੰਡ ਜੇਠੂਕਾ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਹੈ।
ਹੂੰ ਠੀਕ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਤੇ ਨੇੜੇ ਤੇੜੇ ਪਿੰਡ ਇੱਥੇ ਕਿਹੜੇ ਨੇ?
ਨੇੜੇ ਇੱਧਰ ਰਾਮਪੁਰਾ ਜੀ, ਇੱਧਰ ਤਪਾ ਜੀ।
ਠੀਕ ਆ ਵੀਰੇ।
ਹਾਂਜੀ।
ਤੇ ਵੀਰੇ ਨੰਬਰ ਬੋਲੋ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਪਚਾਸੀ ਪੈਂਹਠ ਜੀ।
ਹੂੰ ਦੁਬਾਰਾ ਫੇਰ ਬੋਲੋ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਪਚਾਸੀ ਪੈਂਹਠ ਜੀ।
ਹੂੰ ਤੇ ਅੱਜ ਵੀਰੇ ਆਪਾਂ ਘਰ ਦੇ ਦੋ ਨਗ ਵਿਕਾਊ ਕੀਤੇ ਆ।
ਹਾਂਜੀ ਹਾਂ, ਦੋ ਆ ਜੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਜਰਸੀ ਪਿਓਰ ਦੇਖੀ ਜਾਂਦੇ ਆ, ਪੰਜਾਬ ਵਾਲੀ ਜਰਸੀ ਆ ਹਨਾ ਇਹ?
ਹਾਂਜੀ, ਪੰਜਾਬ ਵਾਲੀ ਹੈ ਜੀ।
ਤੇ ਵੀਰੇ ਕਿਹੜਾ ਸੂਆ ਇਹਦਾ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ ਆ ਗਿਆ।
ਹਾਂ,
ਤੇ ਵੀਰੇ ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਇਹਨੇ?
ਪਹਿਲੇ ਸੂਏ ਨੇ ਉੱਨੀ ਵੀਹ ਲੀਟਰ ਦੁੱਧ ਦਿੱਤਾ ਜੀ।
ਜਾਇਜ਼ ਗੱਲ ਆ ਹਨਾ ਜਮਾ।
ਹਾਂਜੀ ਹਾਂ,
ਤੇ ਬਾਕੀ ਦੀ ਗੱਲ ਤੁਹਾਨੂੰ ਦਿੱਖ ਦੱਸੂਗੀ, ਖੋਲੋ ਇਹਨੂੰ ਤੋੜ ਕੇ ਦਿਖਾਈਏ।
ਆਪਣੇ ਕੋਲ ਵੀਡੀਓ ਪਈ ਆ ਪੁਰਾਣੀ ਸੂਣ ਵਾਲੀ।
ਹਾਂ, ਤਿਆਰ ਦੀ ਸਾਰੀ। ਉਹ ਬਾਈ ਕਹਿੰਦਾ ਤੁਸੀਂ ਵੀਡੀਓ ਮੰਗਾ ਲਿਓ, ਜੇ ਆ ਗਏ ਤਾਂ ਆ ਕੇ ਦੇਖ ਲਿਓ।
ਹਾਂ ਹਾਂ, ਹਾਂਜੀ
ਠੀਕ ਆ। ਤੇ ਬਾਕੀ ਦਾ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਵਾਕਈ ਇਹਨੇ ਦੁੱਧ ਦਿੱਤਾ ਹੋਣਾ। ਤੋਰੋ ਜੀ ਇਹਨੂੰ।
ਠੀਕ ਹੈ।
ਤੇ ਆਹ ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਬਾਕੀ ਦੀ ਗੱਲ ਲੋਕਲ ਵੀਡੀਓ ਆ, ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ ਦਸ ਵਜੇ ਦਾ ਜੀ। ਠੀਕ ਆ। ਇੱਕ ਸੂਈ ਸਵਾਈ ਹੈਗੀ, ਬਾਰਾਂ ਕਿਲੋ ਦੁੱਧ ਹੈਗਾ, ਉਹ ਵੀ ਤੁਹਾਨੂੰ ਕਰਾਉਣੇ ਆ ਚੈੱਕ। ਠੀਕ ਹੈ, ਠੀਕ ਹੈ।
ਹਜੇ ਪੰਦਰਾਂ ਦਿਨ ਦੀ ਕੱਚੀ ਹੈ।
ਇਹ ਪੰਦਰਾਂ ਦਿਨ ਬਾਈ ਕਹਿੰਦਾ ਬਾਕੀ ਆ। ਤੇ ਕਿਹੜਾ ਲੱਗਿਆ ਇਹਦੇ ਸੀਮਨ ਵੀਰੇ ਅੱਗੇ?
ਇਹ ਲੱਗਿਆ ਬਾਹਠ ਹਾਂ, ਪੰਜਾਹ ਜ਼ੀਰੋ ਬਾਹਠ ਦਾ।
ਪੰਜਾਹ ਜ਼ੀਰੋ ਬਾਹਠ। ਠੀਕ ਆ ਵੀਰੇ।
ਹਾਂਜੀ।
ਤੇ ਬਾਕੀ ਦੀ ਗੱਲ ਤਿਆਰੀ ਹੁਣ ਵੀ ਬਥੇਰੀ ਕਰੀ ਫਿਰਦੀ ਆ ਹਨਾ। ਤੇ ਬਾਈ ਸੀਲ ਸੂਲ ਫੁੱਲ ਆ?
ਹੂੰ ਹੂੰ, ਫੁੱਲ ਹੈਗਾ, ਤੂੰ ਦੇਖਿਆ ਜੇ ਫੋਨ ਤੇ ਆ ਗਈ ਲੇਵਾ।
ਠੀਕ ਆ ਵੀਰੇ। ਤੇ ਬਾਕੀ ਦਾ ਬਾਈ ਦੇ ਤੁਹਾਨੂੰ ਪਸ਼ੂਆਂ ਤੇ ਕੈਮਰਾ ਮਾਰਾਂ ਵਾਧਾ ਥੋੜੇ ਸਮਾਈ ਉਹੋ ਜਿਹੀ ਕੋਈ ਆ ਹਨਾ। ਆਹ ਦੇਖੋ ਖੜੀਆਂ ਬਹਿੜਾਂ ਚੰਗੀਆਂ ਸਾਰੀਆਂ ਬਾਈ ਕੋਲੇ ਪਿੰਡ ਜੇਠੂ ਗਿਆ। ਹੱਥ ਉੱਥ ਮਾਰੋ ਇਹ ਥੱਲੇ। ਆਹ ਦੇਖੋ ਜੀ ਕੁਆਲਿਟੀ, ਕੋਈ ਇਹੋ ਜਿਹੀ ਗੱਲ ਹੀ ਨਹੀਂ ਵੀ ਤੁਹਾਡੇ ਲੱਤ ਛਾੜ ਮਾਰ ਜੇ।
ਐਂ ਠੰਡੀ
ਤੇ ਲੇਵਾ ਖਿੱਚੋ ਮਾੜਾ ਜਿਹਾ, ਦੇਖੋ ਜੀ।
ਠੰਡਾ ਢਿੱਲਾਂ ਢੁੱਲਾਂ ਨੇ ਇੰਨੀ
ਬਾਕੀ ਦੀ ਗੱਲ ਧਾਰ ਧੂਰ ਪੂਰੀ ਮੋਟੀ ਆ ਵੀਰੇ।
ਪੂਰੀ ਬਾਈ ਪੂਰੀ।
ਤੇ ਬਾਕੀ ਆ ਦੁੱਧ ਦਾ ਫੈਟ ਵਾਲਾ ਹੋਊ ਹਨਾ।
ਹਾਂ, ਅੱਠ ਜ਼ੀਰੋ ਤੋਂ ਥੱਲੇ ਆਉਂਦੀ ਨਹੀਂ ਬਾਈ ਜਦੋਂ ਸੂਪੀ
ਠੀਕ ਆ, ਬਹੁਤ ਵਧੀਆ ਫੈਟ ਆਉਂਦੀ ਆ। ਤੇ ਬਾਕੀ ਦਾ ਵੱਡੇ ਕੱਦ ਕਾਠ ਦੀ ਆ, ਕੋਈ ਉਵੇਂ ਨਹੀਂ ਪੰਜਾਬ ਵਾਲੀ ਜਰਸੀ ਹੈ ਨਾ, ਕੋਈ ਹਿਮਾਚਲ ਵਾਲੀ ਹੋਵੇ।
ਜਮਾ ਪਿਓਰ ਆ ਬਾਈ ਪੰਜਾਬ ਵਾਲੀ।
ਤੇ ਡਿਮਾਂਡ ਬਾਈ ਫਿਰ ਇਹਦੀ ਜਾਇਜ਼ ਹੀ ਹੋਊ ਜਮਾ।
ਡਿਮਾਂਡ ਫੋਨ ਤੇ ਕਰਦਾ, ਜਾਇਜ਼ ਹੀ ਰੱਖਾਂਗੇ।
ਤੇ ਬਾਕੀ ਦਾ ਕਰ ਲਿਓ ਬਾਈ ਨਾਲ। ਇਹ ਕੀ ਫਿਰ ਦੁੱਧ ਕਿੰਨਾ ਕੁ ਉਮੀਦ ਲਾ ਸਕਦੇ ਆਪਾਂ ਇਹ ਤੋਂ?
ਐਤਕੀ ਪੱਚੀ ਲੀਟਰ ਦੇਣਾ ਚਾਹੀਦਾ।
ਜਿਵੇਂ ਹਨਾ ਭਾਂਡਾ ਤਾਂ ਹੁਣੀ ਪੰਦਰਾਂ ਕਿਲੋ ਵਾਲਾ ਦਾ ਭਾਂਡਾ ਤਿਆਰ ਹੋਇਆ ਵਾ ਹੁਣੀ।
ਹਾਂ ਹਾਂ, ਬਾਕੀ ਰੁੱਤ ਵਧੀਆ ਜੀ।
ਰੁੱਤ ਚੰਗੀ ਆ, ਹਾਂ। ਸਿਆਲੋ ਸਿਆਲ ਦੁੱਧ ਪਵਾ ਕੇ ਉਦੋਂ ਨੂੰ ਡਰਾਈ ਹੋ ਜਾਣਾ ਇਹਨੇ ਜੇ ਉਹਨੂੰ ਗਰਮੀ ਆਉਣੀ ਆ।
ਰੁੱਤ ਬਹੁਤ ਸੋਹਣੀ ਆ।
ਤੇ ਬਾਕੀ ਤਾਂ ਖਰਾਬ ਨਹੀਂ ਹੁੰਦੀ। ਤੇ ਬਾਈ ਕੋਲੇ ਦਾ ਸਾਇਲੇਜ ਹੈ ਨਹੀਂ, ਜਾਂ ਸਾਇਲੇਜ ਵਗੈਰਾ ਇਹਨੂੰ ਪਵੇ।
ਨਾ ਹਰਾ ਐਤਕੀ ਨਾ ਚਾਰ ਆ, ਕੁਛ ਵੀ ਨਹੀਂ, ਤੂੜੀ ਹੈ।
ਠੀਕ ਆ ਵੀਰੇ। ਤੇ ਬਾਕੀ ਦਾ ਪਸ਼ੂ ਤੇਰੇ ਕੋਲੇ ਦਸ ਪੰਦਰਾਂ ਹੈਗੀਆਂ ਹਨਾ ਗਾਈਆਂ।
ਹਾਂ,
ਆ ਮਿਲਕ ਵੇਨ ਕਰੋ ਚੈੱਕ ਕਿੰਨੀ ਵਧੀਆ, ਤੇ ਫੇਸ ਕਰੋ ਚੈੱਕ, ਪਿਓਰ ਜਰਸੀ ਪੰਜਾਬ ਵਾਲੀ।
ਜਮਾ ਪਿਆ
ਡਿਮਾਂਡ ਫੋਨ ਤੇ ਹੋਊਗੀ, ਸਾਰਾ ਕੁਝ ਤੁਹਾਨੂੰ ਚੈੱਕ ਕਰਾਤਾ। ਬਾਈ ਕਹਿੰਦਾ ਥਣ ਖਿੱਚ ਕੇ ਜਿਹਨੇ ਲੈ ਜਾਣੀ ਘਰੇ ਆ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਇਓ।
ਤਸੱਲੀ ਕਰਕੇ ਲੈ।
ਤੇ ਦੁੱਧ ਦੀ ਲੋਕਲ ਵੀਡੀਓ ਆ, ਫੁੱਲ ਗਾਰੰਟੀ। ਤੇ ਹੁਣ ਬਾਈ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ, ਇਹਦੀ ਕੀ ਡਿਟੇਲ ਆ?
ਇਹ ਬਾਈ ਸਾਹੀਵਾਲ ਕਰਾਓ ਸਰ।
ਸਾਹੀਵਾਲ ਕਰਾਓ। ਕਿੰਨੇ ਚਿਰ ਦੀ ਸੂਈ ਵੀ ਆ?
ਇਹਨੂੰ ਸੂਈ ਨੂੰ ਹੋ ਗਏ ਚਾਰ ਕੁ ਮਹੀਨੇ, ਇੱਕ ਮਹੀਨੇ ਦੀ ਪੂਰੀ ਗੱਭਣ ਹੈ ਸਮਝ ਲੈ।
ਚਾਰ ਮਹੀਨੇ ਹੋ ਗਏ। ਹਾਂ, ਤੁਹਾਨੂੰ ਫਿਰ ਪਤਾ ਹੀ ਆ, ਲੱਛਣਾਂ ਤੋਂ ਪਤਾ ਲੱਗ ਗਿਆ ਹਨਾ ਪਸ਼ੂ ਦਾ।
ਹਾਂ, ਬਾਕੀ ਪਤਾ ਹੀ ਲੱਗ ਜਾਂਦਾ ਪਸ਼ੂ ਉਹਦਾ।
ਠੀਕ ਆ ਜੀ। ਤੇ ਵੀਰੇ ਦੁੱਧ ਹੁਣ ਇਹ ਥੱਲੇ ਕਿੰਨਾ ਗਾ?
ਹੁਣ ਬਾਰਾਂ ਕਿਲੋ ਦੁੱਧ ਹੈ, ਦੁੱਧ ਤਾਂ ਪੂਰਾ ਹੈ।
ਮੱਝਾਂ ਵਰਗਾ ਦੁੱਧ ਹੋਊਗਾ ਨਾ ਜਮਾ।
ਕਿਹੜਾ ਇਹਦੇ ਨਿਆਣਾ ਪਾ ਕੇ ਬਹਿ ਗਿਆ, ਪੈਰ ਨਹੀਂ ਚੱਕੂ ਇਹ।
ਬਾਰਾਂ ਕਿਲੋ ਛੇ ਲੀਟਰ ਪਰ ਟਾਈਮ ਦਾ ਆਪਾਂ ਮਿਣ ਕੇ ਦੇ ਦਾਂਗੇ।
ਜਮਾ ਆਪਾਂ ਮਿਣ ਕੇ ਦੇ ਦਾਂਗੇ ਅਗਲਾ ਚਾਰ ਚਾਰ ਡੰਗ ਆ ਜੀ।
ਠੀਕ ਹੈ ਜੀ, ਖੋਲੋ ਇਹਨੂੰ, ਤੋੜ ਕੇ ਦਿਖਾਈਏ। ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਹੁਣ ਜਮਾ ਖਾਲੀ ਆ, ਸਵੇਰ ਦਸ ਵਜੇ ਦਾ। ਠੀਕ ਆ ਜੀ, ਤੇ ਆ ਦੇਖੋ, ਤੇ ਸੂਆ ਇਹ ਪਹਿਲਾ ਸੂਈ ਹੈ ਕਿ ਦੂਜਾ?
ਨਾ, ਇਹ ਤੀਜਾ ਸੂਆ।
ਤੀਜਾ ਵੀਰੇ, ਤੀਜਾ ਸੂਈ ਵੀ ਆ, ਚੌਥੇ ਵਾਸਤੇ ਗੱਭਣਾ।
ਐਵੇਂ ਕੀ ਗੱਪ ਮਾਰ ਗੱਭਣ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ।
ਠੀਕ ਆ ਵੀਰੇ, ਜਮਾ ਜਾਇਜ਼ ਗੱਲਾਂ ਬਾਈ ਦੀਆਂ। ਠੀਕ ਆ, ਕੀ ਫਾਇਦਾ ਬਾਈ ਕਹਿੰਦਾ ਦੋ ਰੁਪਏ ਘੱਟ ਵੱਟ ਲਾਂਗੇ ਤਾਂ ਨਹੀਂ ਹਨਾ।
ਇਹਦਾ ਮਾਲ ਵਾਲਾ ਕਰਕੇ ਵੇਚਦੇ ਆਪਾਂ।
ਹਾਂ, ਮਾਲ ਵਾਲਾ ਕਰਕੇ ਵਿੱਚੋਂ। ਬਾਕੀ ਆ ਤੁਹਾਨੂੰ ਮੱਝ ਲੈਣ ਦੀ ਲੋੜ ਨਹੀਂ। ਬਾਈ ਕਹਿੰਦਾ ਦੋਨੇ ਟਾਈਮ ਛੇ ਲੀਟਰ ਪਰ ਟਾਈਮ ਦਾ, ਮੋਟੇ ਮੋਟੇ ਥਣ ਦੇ ਹੱਥ ਨੂੰ ਲੇਵਾ ਭਰ ਜਾਂਦੀ ਫੁੱਲ, ਸੀਲ ਠੰਡੀ ਫੁੱਲ ਆ ਹਨਾ।
ਆਹ ਮੋਟੇ ਮੋਟੇ ਥਣ ਕਰ ਲੂ ਪੂਰੇ। ਮੈਂ ਕਿਹਾ ਪੂਰਾ ਜਮਾ ਹੀ ਕਰਾ ਲੂ, ਐ ਨਹੀਂ ਹੈਗੀ ਸਾਈ।
ਤੇ ਬਾਕੀ ਦਾ ਬਾਈ ਕਹਿੰਦਾ ਤਰੀਕ ਮੈਥੋਂ ਤਰੀਕ ਸਾਰੀ ਲੈ ਜਾਓ, ਇੱਕ ਮਹੀਨਾ ਹੋ ਗਿਆ ਇਹਦੇ ਟੀਕਾ ਲੱਗੇ ਨੂੰ ਪੰਜ।
ਹਾਂ, ਚਾਹੇ ਸਾਈ ਕਰ ਲੈ, ਚੈੱਕ ਕਰਾ ਕੇ ਲੈ ਜਾਓ। ਹੋਰ ਦੱਸ।
ਹੂੰ, ਠੀਕ ਆ। ਤੇ ਵੀਰੇ ਫਿਰ ਇਹਦੇ ਪੈਸੇ?
ਇਹਦਾ ਬਿਆਲੀ ਹਜ਼ਾਰ ਰੁਪਏ।
ਚਲੋ ਇਹਦਾ ਦੱਸ ਤਾਂ ਵਧੀਆ ਕਰਿਆ, ਤੇ ਮਾਨਤਾਨ ਤਾਂ ਹੋ ਜੂ ਨਾ, ਕੋਈ ਲਕੀਰ ਵਾਲੀ ਤਾਂ ਗੱਲ ਨਹੀਂ।
ਮਾਨਤਾਨ ਕਰ ਮਾਨਤਾਨ ਕਰਦਾ, ਕੋਈ ਚੱਕਰ ਨਹੀਂ।
ਦੋ ਨਗ ਸੀ ਵੀਰੇ, ਦੋਨੇ ਤੁਹਾਨੂੰ ਦਿਖਾਤੇ। ਨੰਬਰ ਫੇਰ ਬੋਲੋ ਜੀ।
ਅਠਾਨਵੇਂ ਜ਼ੀਰੋ ਸੱਤੀ ਜ਼ੀਰੋ ਪਚਾਸੀ ਪੈਂਹਠ ਜੀ।
ਹੂੰ ਪਿੰਡ?
ਜੇਠੂ ਗਏ।
ਪਿੰਡ ਜੇਠੂ ਕੇ ਨੇੜੇ ਤੇੜੇ ਆਪਣੇ ਰਹਿ ਗਿਆ, ਕਰਿਆੜ ਵਾਲਾ ਆ ਗਿਆ ਇੱਕ ਪਾਸੇ, ਤੇ ਇੱਧਰ ਤਪ ਤਪਾ ਕਿੰਨੇ ਕਿਲੋਮੀਟਰ ਆਪਾਂ ਨੂੰ?
ਹਾਂ ਜੀ, ਇੱਧਰ ਤਪਾ ਆ ਗਿਆ ਜੀ, ਚਾਰ ਕਿਲੋਮੀਟਰ ਹੀ ਇੱਥੋਂ ਦਾ ਜੀ ਆਹ ਸੜਕ ਜਾਂਦੀ।
ਤੇ ਤਪਾ ਚਾਰ ਕਿਲੋਮੀਟਰ, ਰਾਮਪੁਰਾ ਕਿੰਨਾ ਜੀ?
ਰਾਮਪੁਰਾ ਗਿਆਰਾਂ ਕਿਲੋਮੀਟਰ।
ਜਿੱਥੇ ਵੀਰੇ ਪਸ਼ੂ ਮੰਡੀ ਲੱਗਦੀ ਆ, ਰਾਮਪੁਰਾ ਮੰਡੀ, ਉਹਦੇ ਪਿੰਡ ਇਹ ਜਮਾਂ ਨਜ਼ਦੀਕ ਹੀ ਹੈਗਾ।
ਹਾਂ, ਇੱਧਰ ਫੂਲ ਆ ਗਿਆ ਜੀ।
ਤੇ ਇਧਰੋਂ ਜਿਹੜਾ ਹਾਈਵੇ ਬਠਿੰਡੇ ਤੋਂ ਚੰਡੀਗੜ੍ਹ ਵਾਲਾ ਵੱਡਾ ਹਾਈਵੇ ਆ, ਉਹ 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 ਲਾਸਟ ਪਿੰਡ ਆ ਜੀ।
ਹਾਂ, ਉਹਦਾ ਲਾਸਟ ਪਿੰਡ ਆ ਜੀ, ਤੇ ਬਰਨਾਲੇ ਜ਼ਿਲ੍ਹੇ ਤੋਂ ਪਹਿਲਾ ਪਿੰਡ ਆ ਜੇਠੂ ਦਾ।
ਹਾਂਜੀ, ਠੀਕ ਆ। ਤੇ ਉਹਦੇ ਤੇ ਪਿੰਡ ਪੈ ਜਾਂਦਾ ਲਾ ਇੱਥੋਂ ਕਿਲੋਮੀਟਰ ਹੀ ਹੈ ਨਾ ਹਾਈਵੇ ਦਾ?
ਹਾਂ, ਕਿਲੋਮੀਟਰ ਹੀ ਰੋਡ।
ਕਿਲੋਮੀਟਰ, ਠੀਕ ਆ ਜੀ। ਤੇ ਬਾਕੀ ਦਾ ਨੰਬਰ ਤੁਹਾਨੂੰ ਪੁੱਛ ਕੇ ਦੱਸਤਾ, ਡਿਟੇਲ ਸਾਰੀ ਪੁੱਛ ਕੇ ਦੱਸਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।